ਲੋਕ ਸਭਾ ਚੋਣਾਂ ਦੀਆਂ ਤਿਆਰੀਆਂ, ਪ੍ਰਚਾਰ ਵੀ ਚੱਲ ਪਿਆ ਤੇ ਬਠਿੰਡਾ ਸੀਟ ਤੋਂ ਜਿਹੜਾ ਤੁਸੀਂ ਉਮੀਦਵਾਰ ਚੁਣਿਆ, ਤਾਂ ਕਿਵੇਂ ਦੇਖਦੇ ਹੋ, ਕਿੰਨਾ ਕੁ ਮੁਕਾਬਲਾ ਜਿਹੜਾ, ਕਿਹੜੀਆਂ ਪਾਰਟੀਆਂ ਨਾਲ ਜਿਹੜਾ ਮੁਕਾਬਲਾ ਦੇਖਦੇ ਹੋ?
ਲੋਕ ਸਭਾ ਚੁਣਾਵ ਦਾ ਮਾਹੌਲ ਪੂਰੇ ਹਿੰਦੁਸਤਾਨ ਦੇ ਵਿੱਚ ਭਖਿਆ ਹੋਇਆ। ਸਾਨੂੰ ਪੰਜਾਬ ਦੇ ਵਿੱਚ ਇਸ ਲਈ ਕਹਿੰਦਾ ਲੋਕ ਸਭਾ ਦੇ ਵਿੱਚ ਤੇਰਾਂ ਦੇ ਤੇਰਾਂ ਕੈਂਡੀਡੇਟ ਖੜ੍ਹੇ ਕਰਨੇ ਪੈ ਰਹੇ ਨੇ ਕਿ ਚਾਹੇ ਅਕਾਲੀ ਦਲ ਹੋਵੇ, ਚਾਹੇ ਭਾਜਪਾ ਹੋਵੇ, ਚਾਹੇ ਕਾਂਗਰਸ ਹੋਵੇ, ਜੋ ਪੰਜਾਬੀਆਂ ਦੇ ਨਾਲ ਵਾਅਦੇ ਕੀਤੇ ਗਏ ਉਹਨਾਂ 'ਤੇ ਕੋਈ ਖਰਾ ਨਹੀਂ ਉਤਰਿਆ। ਇਸੇ ਕਰਕੇ ਬਦਲਾਅ ਕਰਕੇ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਬਣਾਈ ਗਈ, ਲੇਕਿਨ ਆਮ ਆਦਮੀ ਪਾਰਟੀ ਉਹਨਾਂ ਤੋਂ ਵੀ ਮਾੜੀ ਸਾਬਤ ਹੋਈ। ਕੋਈ ਵੀ ਵਾਅਦਾ, ਕੋਈ ਵੀ ਗਰੰਟੀ ਪੂਰੀ ਨਹੀਂ ਹੋਈ। ਇੱਕ ਹਜ਼ਾਰ ਰੁਪਏ ਮਹੀਨਾ ਮਹਿਲਾਵਾਂ ਨੂੰ ਦੇਣਾ ਸੀਗਾ, ਇੱਕ ਰੁਪਿਆ ਹਾਲ ਤੱਕ ਨਹੀਂ ਮਿਲਿਆ। ਮੇਰੀ ਪੰਜਾਬ ਦੀ ਮਹਿਲਾਵਾਂ ਨੂੰ, ਮੇਰੀਆਂ ਭੈਣਾਂ ਨੂੰ, ਮੇਰੀਆਂ ਮਾਵਾਂ ਨੂੰ ਅਪੀਲ ਹੈ ਕਿ ਜਿਹੜਾ ਆਮ ਆਦਮੀ ਪਾਰਟੀ ਦਾ ਬੰਦਾ ਤੁਹਾਡੇ ਤੋਂ ਵੋਟ ਮੰਗਣ ਆਵੇ, ਉਹ ਤੋਂ ਪਹਿਲਾਂ ਪੱਚੀ ਮਹੀਨੇ ਦਾ ਪੱਚੀ ਹਜ਼ਾਰ ਰੁਪਈਆ ਰਖਵਾਇਓ ਕਿ ਪੱਚੀ ਹਜ਼ਾਰ ਰੁਪਈਆ ਦੇ ਜਾ, ਫਿਰ ਸੋਚਾਂਗੇ ਵੀ ਤੁਹਾਨੂੰ ਵੋਟ ਪਾਣੀ ਹੈ ਕਿ ਨਹੀਂ ਪਾਣੀ। ਨਸ਼ਾ ਅੱਗੇ ਨਾਲੋਂ ਜ਼ਿਆਦਾ ਵੱਧ ਗਿਆ, ਬੇਰੁਜ਼ਗਾਰੀ ਅੱਗੇ ਨਾਲੋਂ ਜ਼ਿਆਦਾ ਵੱਧ ਗਈ, ਘਟਿਆ ਕੀ ਹੈ? ਕਿ ਇਸ ਲਈ ਸ਼ਿਵ ਸੈਨਾ ਦੀ ਮਜਬੂਰੀ ਬਣ ਗਈ ਕਿ ਲੋਕਾਂ ਨੂੰ ਇਨਸਾਫ ਦਿਵਾਉਣ ਲਈ, ਪੰਜਾਬ ਦੇ ਲੋਕਾਂ ਦੀ ਆਵਾਜ਼ ਲੋਕ ਸਭਾ ਦੇ ਵਿੱਚ ਪਹੁੰਚਾਉਣ ਦੇ ਲਈ ਸ਼ਿਵ ਸੈਨਾ ਨੂੰ ਆਪਣੇ ਉਮੀਦਵਾਰ ਖੜ੍ਹੇ ਕਰਨੇ ਪਏ ਨੇ। ਇਸ ਗੱਲ 'ਚ ਕੋਈ ਸ਼ੱਕ ਨਹੀਂ ਕਿ ਸ਼ਿਵ ਸੈਨਾ ਦੀ ਕਥਨੀ ਔਰ ਕਰਨੀ 'ਚ ਕੋਈ ਫਰਕ ਨਹੀਂ ਹੈ। ਅਸੀਂ ਕਹਿ ਸਕਦੇ ਹਾਂ ਕਿ ਸਾਡੇ ਉਮੀਦਵਾਰ ਆਮ ਘਰਾਂ ਦੇ ਜਵਾਕ ਨੇ, ਜਿਨ੍ਹਾਂ ਕੋਲ ਕੋਈ ਪੈਸਾ ਨਹੀਂ ਹੈਗਾ। ਆਮ ਆਦਮੀ ਪਾਰਟੀ ਨੇ ਪੰਜ ਮੰਤਰੀ ਖੜ੍ਹੇ ਕਰਤੇ, ਪੰਜ ਕਿਹਦਾ ਐਮ ਐਲ ਏ ਖੜ੍ਹੇ ਕਰਤੇ, ਕਾਹਦੇ ਕਿਤੇ ਆਮ ਘਰਾਂ ਦੇ ਲੋਕ ਨੇ ਉਹ। ਇਹ ਕਹਿੰਦੇ ਸੀ ਸਿਕਿਉਰਿਟੀ ਨਹੀਂ ਲਵਾਂਗੇ, ਸਭ ਤੋਂ ਵੱਧ ਸਿਕਿਉਰਿਟੀ ਇਹਨਾਂ ਕੋਲੇ ਹੈ। ਇਹ ਕਹਿੰਦੇ ਸੀ ਬੰਗਲੇ ਨਹੀਂ ਲਵਾਂਗੇ, ਸਰਕਾਰੀ ਕਾਰ ਨਹੀਂ ਲਵਾਂਗੇ। ਸੌ ਕਾਰਾਂ ਦੇ ਕਾਫਲੇ ਦੇ ਨਾਲ ਸਾਡਾ ਮੁੱਖ ਮੰਤਰੀ ਨਿਕਲਦਾ। ਗਨਮੈਨ ਕਿਹਦਾ ਹਜ਼ਾਰ ਤੋਂ ਉੱਪਰ ਆ ਉਹਦੇ ਕੋਲੇ, ਉਹਦੀ ਮਾਤਾ ਕੋਲੇ, ਉਹਦੀ ਭੈਣ ਕੋਲੇ, ਉਹਦੇ ਜੀਜੇ ਕੋਲੇ। ਕਿਹੜਾ ਆਮ ਆਦਮੀ ਪਾਰਟੀ ਦਾ ਜ਼ਿਲ੍ਹਾ ਪ੍ਰਧਾਨ ਹੈ, ਚੇਅਰਮੈਨ ਹੈ, ਜਿਹਦੇ ਕੋਲ ਗਨਮੈਨ ਨਹੀਂ ਹੈਗੇ? ਕਿ ਲੋਕਾਂ ਨਾਲ ਵਾਅਦਾ ਉਨਾ ਕੁ ਕਰੋ ਕਹਿੰਦਾ ਜਿਹੜਾ ਅਸੀਂ ਪੂਰਾ ਕਰ ਸਕਦੇ ਹਾਂ। ਤੁਸੀਂ ਬਿਜਲੀ ਫ੍ਰੀ ਦੇ ਰਹੇ ਹੋ ਛੇ ਸੌ ਯੂਨਿਟ, ਕਹਿੰਦੇ ਉਹ ਠੀਕ ਹੈ, ਕਹਿੰਦਾ ਵੀ ਵਧੀਆ ਹੋ ਰਿਹਾ, ਕਹਿੰਦਾ ਗਰੀਬ ਆਦਮੀ ਦਾ ਭਲਾ ਹੋ ਰਿਹਾ ਹੈਗਾ, ਐਜੂਕੇਸ਼ਨ 'ਚ ਸੁਧਾਰ ਹੋਇਆ, ਸਰਕਾਰੀ ਹਸਪਤਾਲਾਂ 'ਚ ਸੁਧਾਰ ਹੋਇਆ, ਪਰ ਉਹ ਨਾ ਮਾਤਰ ਹੈ। ਘੱਟੋ ਘੱਟ ਚਾਰ ਲੱਖ ਬੱਚਾ ਪੰਜਾਬ 'ਚ ਪਾਸ ਆਊਟ ਹੁੰਦਾ ਹਰ ਸਾਲ, ਅਸੀਂ ਨੌਕਰੀਆਂ ਦੇ ਰਹੇ ਹਾਂ ਵੀਹ ਹਜ਼ਾਰ। ਬੇਰੁਜ਼ਗਾਰੀ ਕਿਵੇਂ ਖਤਮ ਹੋਊਗੀ? ਜਿੰਨੇ ਬੱਚੇ ਪਾਸ ਆਊਟ ਕਰ ਰਹੇ ਨੇ ਉਸ ਤੋਂ ਦਸ ਪਰਸੈਂਟ ਵਧਾ ਕੇ ਨੌਕਰੀਆਂ ਦਿਓ ਜੇ ਬੇਰੁਜ਼ਗਾਰੀ ਖਤਮ ਕਰਨੀ ਹੈ।
ਆਹ ਕੰਮ ਨਾ ਕਰੋ। ਕਹਿੰਦਾ ਵੀ ਚਾਰ ਹਜ਼ਾਰ ਬੱਚਾ ਪਾਸ ਆਊਟ ਹੋਇਆ, ਦਸ ਹਜ਼ਾਰ ਨੂੰ ਅਸੀਂ ਨੌਕਰੀਆਂ ਦੇਤੀਆਂ, ਫਿਰ ਤਾਂ ਬੇਰੁਜ਼ਗਾਰੀ ਵਧੀ ਆ, ਘਟੀ ਥੋੜ੍ਹਾ। ਕਿ ਸਾਰੀਆਂ ਸਮੱਸਿਆਵਾਂ ਨੂੰ ਲੈ ਕੇ ਕਹਿੰਦਾ ਲੋਕਾਂ ਦੀ ਆਵਾਜ਼ ਬਣਨ ਦੇ ਲਈ ਅਸੀਂ ਸ਼ਿਵ ਸੈਨਾ ਦੇ ਵਿੱਚ ਆਮ ਘਰਾਂ ਤੋਂ ਆਮ ਘਰਾਂ ਦੇ ਜਵਾਕਾਂ ਨੂੰ ਕਹਿੰਦਾ ਤੇਰ੍ਹਾਂ ਦੀਆਂ ਤੇਰ੍ਹਾਂ ਸੀਟਾਂ 'ਤੇ ਖੜ੍ਹਾ ਕਰ ਰਹੇ ਹਾਂ। ਔਰ ਇਸ ਗੱਲ ਦਾ ਇੱਕ ਗੱਲ ਦਾ ਸਭ ਨੂੰ ਪਤਾ ਕਿ ਸ਼ਿਵ ਸੈਨਾ ਦੀ ਕਥਨੀ ਔਰ ਕਰਨੀ 'ਚ ਕੋਈ ਫਰਕ ਨਹੀਂ ਹੈ। ਜੋ ਸ਼ਿਵ ਸੈਨਾ ਕਹਿੰਦੀ ਹੈ ਉਹ ਸ਼ਿਵ ਸੈਨਾ ਕਰਕੇ ਦਿਖਾਊਗੀ। ਕਹਿੰਦਾ ਜੇ ਲੋਕਾਂ ਨਾਲ ਅਸੀਂ ਵਾਅਦਾ ਕਰ ਰਹੇ ਹਾਂ ਕਿ ਤੁਹਾਨੂੰ ਮਾਤਾਵਾਂ ਨੂੰ, ਭੈਣਾਂ ਨੂੰ ਇੱਕ ਹਜ਼ਾਰ ਰੁਪਏ ਮਹੀਨਾ ਇਸੇ ਸਰਕਾਰ ਤੋਂ ਦਵਾਵਾਂਗੇ, ਇਹੀ ਸਰਕਾਰ ਤੁਹਾਨੂੰ ਇੱਕ ਹਜ਼ਾਰ ਰੁਪਏ ਮਹੀਨਾ ਦਊਗੀ ਜਦੋਂ ਤੁਸੀਂ ਆਪਣੀ ਵੋਟ ਦੇ ਥਰੂ ਹੁਣ ਇਹਨਾਂ ਨੂੰ ਸਬਕ ਸਿਖਾਓਗੇ ਨਾ, ਇਹਨਾਂ ਨੂੰ ਦਿਖਣ ਲੱਗ ਜੂਗਾ ਕਿ ਸਤਾਈ ਦੇ ਵਿੱਚ ਤਾਂ ਸਾਡਾ ਸੁਪਨਾ ਹੀ ਸਾਫ਼ ਹੋ ਜਾਣਾ, ਤਾਂ ਇਹਨਾਂ ਨੂੰ ਇੱਕ ਹਜ਼ਾਰ ਰੁਪਏ ਮਹੀਨਾ ਮਜਬੂਰੀ 'ਚ ਦੇਣਾ ਪਊਗਾ। ਨਸ਼ਾ ਖਤਮ ਕਰਨਾ ਪਊਗਾ, ਫਿਰੌਤੀਆਂ ਮੰਗਣ ਵਾਲਾ ਸਿਸਟਮ ਖਤਮ ਕਰਨਾ ਪਊਗਾ। ਯੂਪੀ ਦੇ ਵਿੱਚ ਕਿਵੇਂ ਗੁੰਡਾ ਰਾਜ ਖਤਮ ਹੋ ਗਿਆ, ਪੰਜਾਬ 'ਚ ਕਿਉਂ ਨਹੀਂ ਹੋ ਸਕਦਾ? ਗੈਂਗਸਟਰਵਾਦ ਯੂਪੀ 'ਚ ਕਿਵੇਂ ਖਤਮ ਹੋ ਗਿਆ? ਲੋਕ ਇਹ ਕਹਿਣ ਲੱਗ ਗਏ ਕਿ ਜੋਗੀ ਵਰਗਾ ਰਾਜ ਪੰਜਾਬ 'ਚ ਚਾਹੀਦਾ, ਜੋਗੀ ਵਰਗਾ ਰਾਜ ਸ਼ਿਵ ਸੈਨਾ ਹੀ ਦੇ ਸਕਦੀ ਹੈ। ਇਸ ਦੇ ਲਈ ਅਸੀਂ ਮੈਦਾਨ ਦੇ ਵਿੱਚ ਹਾਂ। ਮਾਨਸਾ ਅੱਜ ਅਸੀਂ ਆਏ ਹਾਂ, ਇੱਥੇ ਕਹਿੰਦਾ ਅਸੀਂ ਆਪਣੇ ਵਰਕਰਸ ਦੀ, ਆਪਣੇ ਅਹੁਦੇਦਾਰਾਂ ਦੀਆਂ ਡਿਊਟੀਆਂ ਲਾ ਰਹੇ ਹਾਂ ਕਿ ਨੌ ਦੇ ਨੌ ਕੌਂਸਟੀਚੁਐਂਸੀਆਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਅਸੀਂ ਕੰਮ ਕਰਨਾ, ਉਹਦੀ ਡੇਲੀ ਰਿਪੋਰਟ ਇਹ ਲੋਕ ਮੈਨੂੰ ਕਰਨਗੇ ਤੇ ਅਸੀਂ ਵਧੀਆ ਤਰੀਕੇ ਦੇ ਨਾਲ। ਮਾਨਸਾ ਮੈਂ ਦੇਖਿਆ ਸ਼ਹਿਰ ਦਾ ਐਡਾ ਮਾੜਾ ਹਾਲ ਹੈ ਕਿ ਸੜਕਾਂ ਟੁੱਟੀਆਂ ਪਈਆਂ ਨੇ ਸਾਰੇ ਪਾਸੇ, ਗੰਦਗੀ ਹੈ ਫੈਲੀ ਵੀ ਹੈ, ਵੀ ਨਾ ਕੋਈ ਸੜਕ ਟੁੱਟੀ ਮਿਲੂਗੀ, ਨਾ ਤੁਹਾਨੂੰ ਕਿਤੇ ਕੋਈ ਗੰਦਗੀ ਮਿਲੂਗੀ। ਸਭ ਤੋਂ ਵੱਡੀ ਚੀਜ਼ ਕਹਿੰਦਾ ਮਹਿਲਾਵਾਂ ਦੀ ਰੱਖਿਆ ਸ਼ਿਵ ਸੈਨਾ ਡੰਡੇ ਦੇ ਨਾਲ ਕਰੂਗੀ। ਕਹਿੰਦਾ ਉਹਨਾਂ ਨੂੰ ਪੈਸੇ ਵੀ ਦਵਾਵਾਂਗੇ ਤੇ ਉਹਨਾਂ ਦਾ ਮਾਨ ਸਨਮਾਨ 'ਚ ਵੀ ਕੋਈ ਕਮੀ ਨਹੀਂ ਆਉਣ ਦੇਵਾਂਗੇ।
ਸ਼ਿਵ ਸੈਨਾ ਬਾਲ ਠਾਕਰੇ ਜਿੰਦਾਬਾਦ, ਸ਼ਿਵ ਸੈਨਾ ਸਿੰਧੇ ਗਰੁੱਪ।
ਕਿਹੜੇ ਮੁੱਦੇ ਕਿਹੜੇ
ਜੈਕਾਰਾ ਵੀਰ ਬਜਰੰਗੇ।
ਮੁੱਦੇ ਕਿਹੜੇ ਹੋਣਗੇ ਪਹਿਲ ਦੇ ਆਧਾਰ ਤੇ, ਕਿਹੜੇ ਮ- ਮਸਲੇ ਜਿਹੜੇ ਹੱਲ ਕੀਤੇ ਜਾਣਗੇ ਪੰਜਾਬ ਦੇ ਵਿੱਚ, ਜਿਹੜੀ ਵੱਡੀਆਂ ਸਮੱਸਿਆਵਾਂ ਤੁਹਾਨੂੰ ਨਜ਼ਰ ਆ?
ਵੱਡੀ ਸਮੱਸਿਆ ਸਾਡੇ ਚੱਲ ਰਹੀ ਹੈ ਕਿ ਪਹਿਲੀ ਗੱਲ ਤਾਂ ਇੰਡਸਟਰੀ ਸਾਡੇ ਬਹੁਤ ਘੱਟ ਹੈ। ਜਿਹੜੀ ਇੰਡਸਟਰੀ ਹੈਗੀ ਹੈ ਉਸ ਦੇ ਵਿੱਚ ਵੀ ਯੂਪੀ ਔਰ ਬਿਹਾਰ ਦੇ ਲੋਕ ਆ ਕੇ ਕਹਿੰਦਾ ਨੱਬੇ ਪਰਸੈਂਟ ਨੌਕਰੀ ਕਰ ਰਹੇ ਨੇ। ਅਸੀਂ ਉਹਨਾਂ ਫੈਕਟਰੀ ਵਾਲਿਆਂ ਨੂੰ ਵੀ ਜਾਗਰੂਕ ਕਰਾਂਗੇ ਵੀ ਨੱਬੇ ਪਰਸੈਂਟ ਪੰਜਾਬੀਆਂ ਨੂੰ ਉਸ 'ਚ ਰੁਜ਼ਗਾਰ ਦਿੱਤਾ ਜਾਵੇ। ਰੱਖੋ ਦਸ ਪੰਦਰਾਂ ਪਰਸੈਂਟ ਬਾਹਰ ਦੇ ਬੰਦੇ ਰੱਖ ਲਓ, ਕੋਈ ਪ੍ਰੋਬਲਮ ਨਹੀਂ ਹੈ, ਲੇਕਿਨ ਨੱਬੇ ਪਰਸੈਂਟ ਪੰਜਾਬੀਆਂ ਨੂੰ ਰੁਜ਼ਗਾਰ ਮਿਲੇ ਕਿ ਪੰਜਾਬ ਦਾ ਪੰਜਾਬੀ ਭੁੱਖਾ ਨਾ ਮਰੇ। ਕਹਿੰਦਾ ਨਸ਼ਾ ਖਤਮ ਕਰਨ ਦੇ ਲਈ ਬਹੁਤ ਹੀ ਸਖਤ ਕਾਨੂੰਨ ਜਿਹੜੇ ਹੁਣ ਜੁਲਾਈ ਦੇ ਵਿੱਚ ਸੈਂਟਰ ਸਰਕਾਰ ਨੇ ਬਣਾਏ ਨੇ, ਲਾਗੂ ਹੋਣ ਜਾ ਰਹੇ ਨੇ। ਉਸ ਤੋਂ ਬਾਅਦ ਕ੍ਰਾਈਮ ਦੀ ਰੇਸ਼ੋ ਜਿਹੜੀ ਆ ਨੱਬੇ ਪਰਸੈਂਟ ਘਟੂਗੀ ਕਹਿੰਦਾ, ਕਿਉਂਕਿ ਕਾਨੂੰਨ ਦੇ ਨਾਲ ਰਾਜ ਚਲਾਇਆ ਜਾ ਸਕਦਾ। ਜਿਹੜੇ ਰਾਜੇ ਸੀਗੇ ਉਹਨਾਂ ਦੇ ਵੀ ਕਾਨੂੰਨ ਹੁੰਦੇ ਸੀਗੇ, ਉਹ ਕਾਨੂੰਨ ਦੀ ਸਖਤੀ ਦੇ ਨਾਲ। ਆਪਾਂ ਚੰਡੀਗੜ੍ਹ ਜਾਂਦੇ ਹਾਂ, ਚੰਗੇ ਚੰਗੇ ਦੇ ਬੈਲਟ, ਸੀਟ ਬੈਲਟ ਲੱਗ ਜਾਂਦੀ ਹੈ, ਚੰਗੇ ਚੰਗੇ ਦੇ ਹੈਲਮਟ ਪੈ ਜਾਂਦਾ। ਕਿਉਂ? ਉੱਥੇ ਸੁਣਵਾਈ ਨਹੀਂ ਹੈ, ਸਿਫਾਰਸ਼ ਨਹੀਂ ਹੈ। ਤੇ ਸਿਫਾਰਸ਼ ਵਾਲਾ ਸਿਸਟਮ ਬੰਦ ਕਰਨਾ ਪਊਗਾ, ਕਾਨੂੰਨ ਦੇ ਨਾਲ ਸਰਕਾਰ ਚਲਾਉਣੀ ਪਊਗੀ। ਨਸ਼ਾ ਤਾਂ ਇੱਕ ਹਫ਼ਤੇ 'ਚ ਖਤਮ ਹੋ ਜਾਊਗਾ, ਬੇਰੁਜ਼ਗਾਰੀ ਵੀ ਖਤਮ ਹੋ ਜੂਗੀ। ਉਹਦੇ ਲਈ ਪਾਲਿਸੀ ਜਿਹੜੀਆਂ ਨੇ ਕਹਿੰਦਾ ਸ਼ਿਵ ਸੈਨਾ ਬਣਾਊਗੀ। ਅਤੇ ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਹਿੰਦੂ ਸਮਾਜ ਹੈ ਉਸ ਨੂੰ ਘੱਟ ਗਿਣਤੀ ਅਧਿਕਾਰ ਮਿਲਣਾ ਚਾਹੀਦਾ, ਕਿਉਂਕਿ ਸਾਡੀ ਗਿਣਤੀ ਘੱਟ ਹੈ। ਇਹ ਬਾਕੀ ਲੋਕਾਂ ਦੀਆਂ ਜਨਰਲ ਸਮੱਸਿਆਵਾਂ ਨੇ ਜਿਹੜੀਆਂ ਉਹਨਾਂ ਨੂੰ ਲੈ ਕੇ।
ਇਕੱਲੇ ਪੰਜਾਬ 'ਚ ਜਾਂ ਪੂਰੇ ਇੰਡੀਆ 'ਚ ਸ਼ਿਵ ਸੈਨਾ ਸ਼ਿੰਦੇ ਚੋਣ ਲੜੇਗਾ?
ਮਹਾਰਾਸ਼ਟਰ ਤਾਂ ਅਸੀਂ ਲੜ ਹੀ ਰਹੇ ਹਾਂ, ਬਾਕੀ ਵੀ ਲੜ ਰਹੇ
ਹਾਂਜੀ, ਸਾਰੇ ਇੰਡੀਆ ਦੇ ਵਿੱਚ।
ਹਾਂ, ਬਿਲਕੁਲ ਲੜ ਰਹੇ।